ਬਸ ਹੋਰ ਕੀ ਖਾਣਾ।
ਜੀ ਕਰਿਆ ਆ ਤੁਹਾਡਾ। ਹਾਂ।
ਲਓ ਵੀ ਆ ਭੂਆ ਕਾ ਸ਼ਹਿਰ ਵਾਲਾ ਘਰ ਆ। ਟਰੈਕਟਰਾਂ ਤੇ ਆਪਦਾ ਨਾ ਸਮਾਨ ਲੈ ਕੇ ਸਾਰਾ ਪੇਟੀਆਂ ਮੰਜੇ ਮੁੰਜੇ ਲੈ ਕੇ ਜਾ ਰਹੇ। ਨਾਨੂ ਜੀ, ਕਿੰਨਾ ਟਾਈਮ ਲੜਾਈ ਚੱਲੀ ਸੀ 1971 ਚ?
ਇਹ ਤਕਰੀਬਨ
ਉਹ ਵੀ ਭੂਆ ਹੋਣ ਵਾਸਤੇ ਡੱਬਾ ਲੈਣ ਆਏ ਆ। ਅੱਜ ਭੂਆ ਘਰੇ ਜਾਣਾ। ਉਹ ਗੁੱਸਾ ਕਰੀ ਬੈਠੇ, ਕਹਿੰਦੇ ਸਾਡੇ ਕੋਲੇ ਆਏ ਨਹੀਂ ਤੁਸੀਂ। ਹਾਂਜੀ, ਹੈਪੀ ਬੇਬੇ।
Happy birthday.
ਲਓ ਵੀ ਬੇਬੇ ਅੱਜ ਪੂਰੀ ਖੁਸ਼ ਆ, ਕਿਉਂਕਿ ਅੱਜ ਬੇਬੇ ਕਿੱਥੇ ਚੱਲੀ ਆ?
ਆਪਦੀ ਧੀ ਕੋਲੇ ਚੱਲੀ ਆ।
ਆਏ ਹਾਏ, ਧੀ ਰਾਣੀ ਕੋਲੇ ਚੱਲੀ ਆ। ਸੋ ਸਭ ਤੋਂ ਵਧੀਆ ਗੱਲ ਇਹ ਆ,
ਅਸੀਂ ਜਿੱਦਣ ਦੀ ਫੋਰਚੂਨਰ ਲਿਆਂਦੀ ਆ ਨਾ, ਅਸੀਂ ਕਿਸੇ ਨੂੰ ਡੱਬਾ ਨਹੀਂ ਦਿੱਤਾਗਾ।
ਹਾਂ।
ਅੰਦਰ ਕਢਾਈ ਆ ਵੇ ਹਰਮਨ, ਕਿਸੇ ਨੂੰ ਵਿਖਾਇਆ ਹੀ ਜੀ, ਅਸੀਂ ਵੀ ਲਿਆਂਦੀ ਆ, ਅਸੀਂ ਵੀ ਲਿਆਂਦੀ ਆ।
ਡੈਡੀ ਇੱਧਰ ਆਇਆ ਜੇ। ਸੋ ਲਓ ਵੀ ਅੱਜ ਫਾਈਨਲੀ ਅਸੀਂ ਸਾਰੇ ਜਾਣੇ, ਸਾਰਾ ਪਰਿਵਾਰ ਰਲ ਮਿਲ ਕੇ
ਜਾ ਤਾਂ ਪਹਿਲਾਂ ਵੀ ਸਕਦੇ ਸੀ, ਅੱਜ ਤੇਰੇ ਡੈਡੀ ਫ੍ਰੀ ਸੀ, ਅਸੀਂ
ਚੱਲ ਚੱਲ, ਇਹ ਵੀ ਜ਼ਰੂਰੀ ਹੈ, ਇਹ ਵੀ ਜ਼ਰੂਰੀ ਹੈ।
ਲਓ ਵੀ ਸੱਜਣੋ, ਅੱਜ ਫਾਈਨਲੀ ਅਸੀਂ ਸਾਰਾ ਪਰਿਵਾਰ ਪਹਿਲੀ ਵਾਰੀ ਨਵੀਂ ਗੱਡੀ ਤੇ ਚੱਲੇ ਆ।
ਤੇ ਚੱਲੇ ਆ।
ਸੋ ਉਹ ਚੱਲੇ ਆ ਅੱਜ ਭੂਆ ਘਰੇ ਚੱਲੇ ਆ ਨਵੀਂ ਗੱਡੀ ਦਾ ਡੱਬਾ ਦੇਣ। ਤੇ ਅੱਜ ਇੱਧਰ ਮੈਚਿੰਗਾਂ ਵੇਖੋ,
ਤੇ ਚਾਹੀਦੀਆਂ
ਅੱਜ ਤਾਂ ਬੇਬੇ ਨਾਲ ਵੀ ਹੋ ਗਈ ਮੈਚਿੰਗ।
ਸਾਰੇ ਜਾਣੇ ਮੈਚਿੰਗ। ਜਦੋਂ ਮੇਰੇ ਵਿਆਹ ਕਰਾਉਣ ਦੀ ਵਾਰੀ ਆਈ, ਉਦੋਂ ਕਹਿੰਦੇ ਜੰਗ ਲੱਗ ਚੱਲੀ। ਚਲੋ
ਚੱਲ ਕੋਈ ਨਹੀਂ, ਕੋਈ ਜੰਗ ਹਟ ਜੂਗਾ ਨਾ।
ਜੰਗ ਨਾ ਹੀ ਲੱਗੇ।
ਨਾ ਲੱਗਣਾ ਹੀ ਨਹੀਂ।
ਮੈਂ ਤੇ ਹਲੇ ਵਿਆਹ ਵੀ ਕਰਾਉਣਾ ਰੱਬਾ, ਮੇਰਾ ਤੇ ਹਲੇ ਵਿਆਹ ਵੀ ਨਹੀਂ ਹੋਇਆ। ਚਲੋ ਸੋ ਚਲੋ ਮਿੱਤਰੋ, ਅੱਜ ਆਪਾਂ ਚੱਲੇ ਭੂਆ ਹੋਣਾ ਘਰੇ। ਸੋ ਭੂਆ ਨੂੰ ਆਪਾਂ ਇਨਫੋਰਮ ਕਰਤਾ, ਉਹ ਕਹਿੰਦੇ ਮੀਂਹ ਪੈ ਕੇ ਹਟਿਆ, ਅਸੀਂ ਤੁਹਾਡੇ ਵਾਸਤੇ ਪਕੌੜੇ ਪਕੂੜੇ ਬਣਾ ਕੇ ਰੱਖਾਂਗੇ। ਚੱਲੀਏ ਬੇਬੇ?
ਚਲੋ ਚਲੋ ਪੁੱਤ ਚਲੋ।
ਚਲੋ। ਲਓ ਵੀ ਇੱਧਰ ਮੈਚਿੰਗਾਂ ਹੋ ਚੁੱਕੀਆਂ, ਮੈਚਿੰਗਾਂ ਕਰ ਕੁਰ ਕੇ ਅੱਜ ਕਿੱਥੇ ਚੱਲੇ ਆ? ਭੂਆ ਘਰੇ। ਚਲੋ ਜੀ, ਫੋਰਚੂਨਰ ਲਿਬੜੀ ਪਈ ਸਾਡੀ। ਚੱਲੀਏ ਬੇਬੇ ਫਿਰ?
ਚਲੋ ਚਲੋ ਚਲੋ।
ਕਿਹੜੀ ਭੂਆ ਕੋਲੇ ਚੱਲੇ ਆ?
ਛੋਟੀ ਕੋਲੇ।
ਛੋਟੀ ਦਾ ਨਾਂ ਕੀ ਆ?
ਦੇਬੋ।
ਆ ਇੱਥੇ ਰੱਖ। ਅੱਜ ਬੇਬੇ, ਜਦੋਂ ਬੇਬੇ ਨੇ ਭੂਆ ਕੋਲੇ ਜਾਣਾ, ਬੇਬੇ ਬਹੁਤ ਹੈਪੀ ਹੁੰਦੀ ਹੈ।
ਦੋ ਹੀ ਥਾਂ ਹੁੰਦੇ ਪੁੱਤ।
ਹਾਂ।
ਜਾਂ ਮਾਪੇ ਤੇ ਜਾਂ ਧੀਆਂ।
ਆ ਇੱਥੇ ਰੱਖ, ਸਹੀ ਗੱਲ ਆ। ਚੱਲੀਏ ਫਿਰ। ਡੈਡੀ ਜੀ, ਆਲ ਗੁੱਡ?
All good.
ਲਓ ਵੀ ਡੈਡੀ ਜੀ ਨੂੰ ਆਪਾਂ ਸਿਖਾਉਣੀ। ਡੈਡੀ ਨੇ ਨਾ ਹੁਣ ਤੱਕ ਮੈਨੂਅਲ ਗੱਡੀ ਚਲਾਈ ਆ। ਡੈਡੀ ਕਹਿੰਦੇ ਤੂੰ ਚਲਾ, ਕਿਸੇ ਦਿਨ ਵਿਹਲੇ ਟਾਈਮ ਆਪਾਂ ਆਟੋਮੈਟਿਕ ਚਲਾਉਣੀ ਸਿੱਖਾਂਗੇ।
ਠੀਕ ਆ।
ਅੱਗੇ ਤੇਰੇ ਡੈਡੀ ਨੇ ਤੈਨੂੰ ਸਿਖਾਈਆਂ ਤੇ ਹੁਣ ਤੂੰ ਆ ਡੈਡੀ ਨੂੰ ਸਿਖਾਏਂਗਾ।
ਨਹੀਂ, ਆਟੋਮੈਟਿਕ ਸਿਖਾਵਾਂਗੇ।
ਬਿੱਲੀ ਨੂੰ ਸ਼ੇਰ ਪੜਾਇਆ ਤੇ ਬਿੱਲੀ ਨੂੰ ਹੀ ਖਾਣ ਆਇਆ।
ਉਹ ਮੈਂ ਤਾਂ ਸਿਖਾਉਣੀ, ਮੈਂ ਕਿਹੜਾ ਕੋਈ ਗਲਤ ਕਹਿ ਰਿਹਾ। ਮੰਮੀ ਨੂੰ ਨਾ ਮੈਂ ਚਾਬੀ ਫੜਾਤੀ, ਮੈਂ ਚਾਬੀ ਮੰਮੀ ਕੋਲੇ, ਗੱਡੀ ਸਟਾਰਟ। ਮੰਮੀ ਕਹਿੰਦੀ ਚਾਬੀ ਤੋਂ ਬਿਨਾਂ ਗੱਡੀ ਸਟਾਰਟ ਹੋ ਗਈ। ਮੈਂ ਪੁਸ਼ ਬਟਨ ਸਟਾਰਟ ਆ।
ਸਾਨੂੰ ਕੀ ਪਤਾ, ਸਾਡੇ ਵਰਗੇ ਤਾਂ ਕਹਿਣਗੇ ਚਾਬੀ ਮੇਰੇ ਕੋਲੇ ਤੇ ਇਹ ਤਾਂ ਸਟਾਰਟ ਹੀ ਨਹੀਂ ਹੋ ਸਕਦੀ, ਇਹ ਸਟਾਰਟ ਕਿਵੇਂ ਹੋ ਜਾਊਗੀ?
ਬੇਬੇ ਤੂੰ ਚਲਾਉਣੀ ਗੱਡੀ?
ਨਾ ਤੇ ਵੱਡੇ ਵੱਡੇ ਨਹੀਂ ਜਾਣਦੇ ਚਲਾਉਣਾ ਤੇ ਮੈਂ ਕਿੱਥੋਂ?
ਨਹੀਂ, ਬੇਬੇ ਚਲਾਊਗੀ ਹੁਣ, ਆਪਣੇ ਵਾਹਣ ਖਾਲੀ ਆ ਵਾਹਣਾਂ 'ਚ।
ਨਿੱਕੀ ਸਿਖਾ ਦੀ ਮੈਨੂੰ ਉਹ ਆਟੋਮੈਟਿਕ।
ਉਹ ਬੇਬੇ ਗੇਅਰਾਂ ਵਾਲੀ, ਉਹ ਗੇਅਰਾਂ ਵਾਲੀ ਆ।
ਉਹ ਤੇਰੀ ਤੇ ਸ਼ਿਫਟ ਆ। ਤੇ ਤਾਈਆਂ ਤਾਂ ਉਹ ਸਿੱਖਣੀ ਆਟੋਮੈਟਿਕ ਤਾਂ ਚੱਲ ਬਿਆਨ ਸਿੱਖ ਲੂਗਾ।
ਐ ਫਿਰ ਉਹ ਤੂੰ ਸ਼ਹਿਰ ਜਾਇਆ ਕਰੇਂਗੀ।
ਤੇ ਮੈਂ ਉਹ ਨਿੱਕੀ ਲੈ ਜਾ ਕਰੂੰਗੀ।
ਕੌਣ ਕੌਣ ਜਾਇਆ ਕਰੋਗੇ?
ਮੈਂ ਸੋਨੀ ਦੋਵੇਂ ਚੱਲੀਆਂ ਜਾਇਆ ਕਰਾਂਗੇ, ਬਿਆਨ ਤਾਂ ਆਪਦੀ ਆ ਲੈ ਜਾ ਕਰੂਗਾ।
ਤੁਸੀਂ ਲੈ ਤੁਸੀਂ ਤੇ ਦੂਜੇ ਦਿਨ ਹੀ ਫਿਰ ਤੁਰ ਜਾ ਕਰਨਾ ਵਾ।
ਤੇ ਫੇਰ ਕੀ ਆ?
ਤੇਰੇ ਵਰਗੇ ਦੀਆਂ ਤਾਂ ਨਹੀਂ ਨਾ ਮਿੰਨਤਾਂ ਕਰਨੀਆਂ ਪੈਂਦੀਆਂ ਮੈਂ ਸੂਟ ਸਾਟ ਸੀਨੇ ਦੇਣੇ ਆ, ਸੂਟ ਲੈ ਕੇ ਆਉਣੇ ਆ, ਮੋੜਨਾ ਹੁੰਦਾ।
ਹਾਂ ਤੇ ਹਾਂ
ਹਾਲੇ ਚੰਗਾ ਚੰਗਾ ਹੋਇਆ ਕਿ ਇਹਨਾਂ ਨੂੰ ਆਉਂਦੀ ਨਹੀਂ, ਨਹੀਂ ਤੇ ਦੂਜੇ ਦਿਨ ਡੈਡੀ ਜੀ ਗੱਡੀ ਚੱਕਣ ਤੇ ਆਪਦੇ ਆਪ ਜਾ ਵੜਿਆ ਕਰਨ।
ਸਹੀ ਗੱਲ ਆ, ਆਪਦੇ ਆਪ ਜਾ ਵੜਿਆ ਕਰਨ।
ਵਧੀਆ ਕਿ
ਫੇਰ ਰੱਖ
ਕਿਵੇਂ ਬੇਬੇ, ਜਦੋਂ ਤੂੰ ਭੂਆ ਨੂੰ ਕਾਲ ਕੀਤੀ ਵੀ ਫੋਨ ਕੀ ਕਹਿੰਦਾ?
ਉਹ ਕਹਿੰਦਾ ਨਾ ਗਾ ਜਸਨ ਨੂੰ ਤੁਸੀਂ ਕਾਲ ਕਰਦੇ ਆ ਨਾ, ਉਹ ਜਵਾਬ ਨਹੀਂ ਦੇ ਰਿਹਾ, ਬਿੰਦ ਕੇ ਪਿੱਛੇ ਕਾਲ ਕਰਿਆ ਜੋ।
ਹਾਂ ਹਾਂ, ਫੇਰ ਤੂੰ ਕੀ ਕੀਤਾ?
ਤੇ ਫਿਰ ਮੈਂ ਫੋਨ ਚਲਾ ਕੇ ਮਾਰਿਆ, ਮੈਂ ਕਿਹਾ ਤੀਜੀ ਵਾਰ ਤਾਂ ਲੱਗਦਾ ਲੱਗਾ ਹੀ ਨਹੀਂ। ਹੁਣ ਮੈਂ ਸੋਨੀ ਗਈ ਤੇ ਮੈਂ ਆਖਿਆ ਮੈਂ ਚਾਰਜ ਤੇ ਲਾਇਆ ਸੋਨੀ ਫੋਨ, ਤੂੰ ਇਹ ਆਦੀ ਦੀਦੀ ਲੱਗਾ ਨੀ। ਮੈਂ ਆ ਮੈਂ ਘਰੇ ਰੱਖਿਆ ਹੀ ਆ, ਮੈਂ ਗੰਦੇ ਬਿੱਲੇ ਹੱਥ ਲੱਗਦੇ ਰਹਿੰਦੇ ਆ ਤੇ ਹੋਰ।
ਬੇਬੇ ਤੇਰਾ ਆਈਫੋਨ ਘਰੇ ਹੀ ਆ? ਓ ਮਾਈ ਗॉड। ਲੈ ਬੇਬੇ, ਭੂਆ ਕੇ ਘਰ ਦੇ ਬਾਹਰ ਵੇਖ, ਪਾਣੀ ਪਾਣੀ ਹੋ ਗਿਆ, ਵਾਟਰ ਵਾਟਰ ਹੋ ਗਿਆ, ਵਾਟਰ ਵਾਟਰ।
ਤੇ ਹੁਣ ਫਿਰ ਕੀ ਕਰ ਗਏ ਅਸੀਂ?
ਬੇਬੇ ਕਿੱਥੇ ਪਹੁੰਚ ਗਏ ਹੈ?
ਉਹਨਾਂ ਦੇ ਘਰੇ ਪਹੁੰਚ ਗਏ ਜਾਂ ਪਹੁੰਚਣਾ। ਹਾਂ ਪਾਣੀ ਪਾਣੀ।
ਲਓ ਵੀ ਆ ਭੂਆ ਕਾ ਸ਼ਹਿਰ ਵਾਲਾ ਘਰ ਆ ਗਿਆ ਜੀ।
ਹਾਂ
ਚੱਲ ਵੀ ਚਲੀਏ, ਬੇਬੇ ਕੋ ਬੇਬੇ ਕੀ ਲੜਕੀ ਕੇ ਸਾਥ ਮਿਲਾਤੇ। ਡੱਬਾ ਕੱਢ ਲਿਆ ਜੀ?
ਕੱਢ ਲੈ ਕੱਢ ਲੈ।
ਚਲੋ ਵੀ ਪਾਣੀ ਪਾਣੀ ਹੋਇਆ ਪਿਆ, ਵਾਟਰ ਵਾਟਰ। ਭੂਆ ਤੁਸੀਂ ਵਾਟਰ ਵਾਟਰ ਕਰਤਾ ਜੇ।
ਹੋਰ ਠੰਡਾ ਕੀਤਾ ਤੇ ਠੰਡਾ ਚੰਗਾ ਕੀਤਾ।
ਅਸੀਂ ਕਿ ਲੜਾਈ ਰੁਕ ਜਾਵੇ।
ਚਲੋ ਉੱਤੇ ਉੱਤੇ ਚੜ ਕੇ ਮਿਲੀ ਬੇਬੇ।
ਪਾਣੀ ਬੜਾ ਅਜੇ ਨੀ ਮੈਂ ਪਿਛਾਂਹ ਡਿੱਗਣਾ ਮੈਂ ਪਾਣੀ।
ਵਧਾਈਆਂ ਤੁਹਾਨੂੰ ਭਾਈ ਗੱਡੀ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ ਭਾਈ, ਭਾਈ ਤੁਹਾਨੂੰ ਵੀ।
ਜੀ ਕਰਿਆ ਆ ਤੁਹਾਡਾ। ਹਾਂ
ਵੇਖ ਤਾਨਾ ਮਾਰਤਾ ਨਾ ਬੇਬੇ ਭੂਆ ਨੇ।
ਮਾਰਤਾ। ਵਧਾਈਆਂ ਤੁਹਾਨੂੰ ਮੈਂ।
ਵਾਹ ਜੀ ਵਾਹ, ਕੀ ਰੈਡੀ ਹੋ ਰਿਹਾ ਤੁਹਾਡਾ ਭਲਾ ਹੋ ਜੇ। ਕਰੇਲੇ ਇੱਥੇ ਰੱਖ।
ਦੇਖੋ ਖਾਓ ਕਰੇਲਾ ਖਾਓ।
ਹਾਂਜੀ ਭੂਆ ਤੋਂ ਸਬਜ਼ੀ, ਭੂਆ ਕੋਫਤੇ ਬੜੇ ਘੈਂਟ ਬਣਾਉਂਦੀ ਯਾਰ। ਵਾਓ, ਭੂਆ ਆਪਣੀ ਕਿੰਨੀ ਕੇਅਰ ਕਰਦੀ ਆ ਸਿਹਤ ਨੂੰ ਮੱਦੇ ਨਜ਼ਰ ਰੱਖਦੇ ਹੋਏ।
ਮੇਰੇ ਫਿੱਕੀ ਮੈਂ
ਭੂਆ ਨੇ ਪੰਜੀਰੀ ਲੈ ਕੇ ਆਂਦੀ ਬੇਬੇ।
ਤੇ ਉਹ ਚਾਹੀਦੀ
ਬੇਬੇ ਕਹਿੰਦੀ ਖਾਓ ਤੇ ਤਾਕਤਵਰ ਹੋਵੋ।
ਅਗਲੇ ਦਿਨ ਚੱਲਿਆ।
ਬੇਬੇ ਕਿਵੇਂ ਲੱਗੇ ਬਿਸਕੁਟ?
ਬਿਸਕੁਟ ਵੀ ਖਾਈ ਜਾਣੇ, ਪੰਜੀਰੀ ਵੀ ਖਾ ਲਈ,
ਹੋਰ ਕੀ ਰਹਿ ਗਿਆ ਹੁਣ?
ਬਸ ਹੋਰ ਕੀ ਖਾਣਾ ਹੁਣ ਮਿਲ ਲਿਆ ਬਸ ਚੱਲ।
ਬਸ ਚੱਲੀਏ ਹੁਣ। ਲਓ ਵੀ ਸੱਜਣੋ, ਹੁਣ ਮੈਂ ਤੇ ਮੰਮੀ ਚੱਲੇ ਜੇ, ਬੇਬੇ ਗਈ ਆ ਭੂਆ ਕੋਲੇ ਤੇ ਅਸੀਂ ਵੀ ਫਿਰ ਆਪਦੇ ਨਾਨਕੇ ਜਾਵਾਂਗੇ, ਕਿਉਂਕਿ ਨਾ ਭੂਆ ਕੇ ਆਪਣੀ ਭੂਆ ਕੇ ਨਾਨੂ ਜੀ ਕਾ ਘਰ ਬੜੀ ਨੇੜੇ ਆ, ਥੋੜਾ ਫਰਕ ਹੀ ਅੱਧਾ ਕੁ ਕਿਲੋਮੀਟਰ ਦੂਰ ਆ। ਸੋ ਮੰਮੀ ਕਹਿੰਦੀ ਮੈਂ ਆਪਦੇ ਪੇਕੇ ਹੋ ਕੇ ਆਉਣਾ, ਆਪਦੇ ਪਾਪਾ ਨੂੰ ਆਪਦੇ ਮੰਮਾ ਨੂੰ ਮਿਲ ਕੇ ਆਉਣਾ, ਜਾਣੀ ਕਿ ਨਾਨੂ ਨਾਨੂ ਜੀ ਨੂੰ।
ਮੈਂ ਕਿਹਾ ਚੱਲ ਆਏ ਹੁਣ ਮੈਂ ਚੱਲ ਗਏ।
ਬਿਲਕੁਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਡੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ good evening, good night.
Good morning, good afternoon.
ਸਮਾਨ ਸਮੂਨ ਲੈ ਆਂਦਾ ਨਾਨੂ ਜੀ?
ਹਾਂ, ਲੈ ਆਂਦਾ ਵਾਧੂ
ਚਲੋ ਵਧੀਆ।
ਸਮਾਨ ਲੈ ਆਂਦਾ, ਗੱਡੀ 'ਚ ਤੇਲ ਭਰਾ ਲਿਆ।
ਅੱਛਾ ਤੁਹਾਨੂੰ ਦੱਸ ਦਈਏ, ਆਪਣਾ ਪਿੰਡ ਤੇ ਫਿਰ ਵੀ ਇੱਥੋਂ ਹੈਗਾ 25-30 ਕਿਲੋਮੀਟਰ, ਨਾਨੂ ਜੀ ਕਾ ਤੇ ਜਮਾ ਫਿਰੋਜ਼ਪੁਰ ਤੇ ਜਮਾ ਪਾਕਿਸਤਾਨ ਦੇ ਨਾਲ ਆ ਨਾ,
ਹਾਂ ਬਿਲਕੁਲ, ਇੱਥੋਂ 5-6 ਕਿਲੋਮੀਟਰ ਹੀ ਆ।
ਹਨਾ? ਵੇਖ ਲਓ ਜਮਾ ਨਾਲ ਆ। ਤਿਆਰੀ ਤੁਹਾਡੀ ਫੁੱਲ?
ਹਾਂ, ਪੂਰੀ ਤਿਆਰੀ ਆ।
ਕਾਹਦੀ ਤਿਆਰੀ ਕੀਤੀ ਤੁਸੀਂ?
ਹੈਂ, ਅਸੀਂ ਇੱਥੇ ਭੱਜਣ ਦੀ ਤਿਆਰੀ ਕੀਤੀ ਹੈ।
ਠੀਕ ਹੈ, ਚਲ ਸਮਾਨ ਸਮੂਨ ਲੈ ਅਸੀਂ ਵੀ ਅੱਜ ਸੌਦਾ ਸੂਦਾ ਲੈ ਕੇ ਆਏ ਹਾਂ। ਹਾਂ, ਨਹੀਂ ਨਹੀਂ ਸਹੀ,
ਰੱਬ ਦਾ ਨਾਂ ਹੀ ਲਿਆਵੇ, ਸ਼ਾਂਤੀ ਰੱਖੇ, ਸੁੱਖ ਸ਼ਾਂਤੀ ਚ ਹੀ ਸਾਰਾ ਕੁਛ ਆ, ਕੋਈ ਗੱਲ ਨਹੀਂ ਮਾਲਕ ਮਿਹਰ।
ਬਿਲਕੁਲ। ਬਾਕੀ ਨਾਨੂ ਜੀ ਰੱਬ ਨਾ ਕਰੇ ਇਦਾਂ ਦਾ ਕੁਝ ਹੋਵੇ, ਬਾਕੀ ਜੇ ਹੋਵੇ ਪਰ ਬੰਦੇ ਨੂੰ ਆਪਦੇ ਵੱਲੋਂ ਤਿਆਰੀ ਫੁੱਲ ਰੱਖਣੀ ਚਾਹੀਦੀ ਆ ਕਿ ਸੌਦਾ ਸੂਦਾ ਹਨਾ ਸਾਰਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਆਪਦੀ ਸੇਫਟੀ ਰੱਖਣੀ ਚਾਹੀਦੀ।
ਜਦੋਂ 1971 ਚ ਜੰਗ ਹੋਈ ਉਦੋਂ ਤੁਹਾਡੀ ਏਜ ਕਿੰਨੀ ਕੁ ਸੀਗੀ?
ਉਦੋਂ ਮੈਂ ਸੀ 16 ਸਾਲ ਦਾ।
ਉਦੋਂ ਫਿਰ ਤੁਸੀਂ ਸਾਰਾ ਵੇਖਿਆ ਹੋਣਾ ਕੀ ਜੰਗ, ਤੇ ਉਦੋਂ ਜਦੋਂ ਜੰਗ ਹੁੰਦੀ ਉਦੋਂ ਕੀ ਮਾਹੌਲ ਹੁੰਦਾ ਜੰਗ ਦੇ ਮਾਹੌਲ 'ਚ?
ਪੂਰਾ ਵੇਖਿਆ। ਤੇ ਆਪਣੇ ਮਈਆਂ ਵਾਲੇ ਉੱਥੇ ਇੱਕ ਦੋ ਵਾਰੀ ਜਹਾਜ਼ ਡਿੱਗਿਆ ਤੇ ਭੱਜ ਕੇ ਸਾਰਾ ਪਿੰਡ ਉੱਥੇ ਪਹੁੰਚਿਆ।
ਅੱਛਾ, ਜ਼ਿਆਦਾ ਨੁਕਸਾਨ ਤੇ ਵਿਚਾਰੇ ਫੌਜੀਆਂ ਦਾ ਹੀ ਹੁੰਦਾ ਜਿਹੜੇ ਲੜਦੇ ਜੰਗ 'ਚ।
ਹਾਂ। ਹੂੰ ਹੂੰ ਸੀਗਾ ਤੋਂ
ਨਾਨੂ ਜੀ ਕਿੰਨਾ ਟਾਈਮ ਲੜਾਈ ਚੱਲੀ ਸੀ 1971 'ਚ?
ਇਹ ਤਕਰੀਬਨ 15 ਦਿਨ ਚੱਲੀ ਸੀ।
ਅੱਛਾ, 15 ਦਿਨ।
ਹਾਂ,
ਤੇ ਜ਼ਿਆਦਾ ਨੁਕਸਾਨ ਹੁੰਦਾ ਕਿੰਨਾ ਦਾ, ਜਿਵੇਂ ਜਿਹੜੇ ਬਾਰਡਰ ਏਰੀਏ ਦੇ ਨਾਲ ਪਿੰਡ ਹੁੰਦੇ?
ਬਾਰਡਰ ਏਰੀਏ ਦੇ ਨਾਲ ਜਿੰਨੇ ਪਿੰਡ ਇਹਨਾਂ ਦਾ ਬਹੁਤਾ ਨੁਕਸਾਨ ਹੁੰਦਾ।
ਅੱਛਾ, ਇੱਥੇ ਬੰਬਬਾਰੀ ਹੁੰਦੀ ਰਹਿੰਦੀ ਆ ਕਿ ਗੋਲੀ ਗੋਲੀ ਚੱਲਦੀ ਰਹਿੰਦੀ।
ਹਾਂ, ਹੁੰਦੀ ਹੈ। ਇਹ ਫਿਰੋਜ਼ਪੁਰ ਸਾਰਾ ਉਦੋਂ ਖਾਲੀ ਹੋ ਗਿਆ ਸੀ, ਕੋਈ ਨਹੀਂ ਸੀ ਰਹਿ ਗਿਆ, ਸਾਰੇ ਚਲੇ ਗਏ ਸੀ।
ਅੱਛਾ
ਹਾਂ, 1971 ਦੀ ਜਦੋਂ ਲੜਾਈ ਸੀ।
ਅੱਛਾ, ਜਦੋਂ 1971 ਚ ਜ਼ਿਆਦਾ ਨੁਕਸਾਨ ਫਿਰ ਆਪਾਂ ਨੂੰ ਹੀ ਆ ਹਨਾ ਜੇ ਹੁੰਦੀ ਆ ਤੇ।
ਹਾਂ, ਜਿੰਨੇ ਵੀ ਬਾਰਡਰ ਦੇ ਲਾਗੇ ਲਾਗੇ ਪਿੰਡ ਆ, ਸਾਰਾ ਪੰਜਾਬ ਸਾਰੇ ਨੂੰ ਜਾਣੀ ਦੇ ਬਹੁਤ ਜ਼ਿਆਦਾ ਇਹਦੇ ਵਿੱਚ ਨੁਕਸਾਨ ਹੁੰਦਾ।
ਸਾਰੇ ਪੰਜਾਬ ਨੂੰ ਹੀ ਆ ਮੇਨ।
ਲੋਕ ਮੱਝਾਂ ਲਈ ਜਾਂਦੇ ਆ ਟਰਾਲੀਆਂ।
ਹਾਂ, ਜਦੋਂ ਅਸੀਂ ਜਾਂਦੇ ਪਏ ਲੋਕੀ ਵਿਚਾਰੇ ਟਰਾਲੀਆਂ ਤੇ ਮੱਝਾਂ ਲੱਦ ਕੇ ਲਈ ਜਾਂਦੇ ਸੀਗੇ।
ਹਾਂ ਹਾਂ, ਜਦੋਂ 71 ਦੀ ਲੜਾਈ ਸੀ ਨਾ, ਉਦੋਂ ਇੰਨੀ ਤਕਨੀਕ ਨਹੀਂ ਸੀਗੀ।
ਹਾਂ, ਇੰਨੇ ਐਡਵਾਂਸ ਟੈਕਨੋਲੋਜੀ ਹੈ ਨਹੀਂ ਸੀ ਇੰਨਾ।
ਹਾਂ ਹਾਂ, ਫੌਜਾਂ ਆਹਮੋ ਸਾਹਮਣੇ ਲੜਦੀਆਂ ਸੀਗੀਆਂ ਬੰਦੂਕਾਂ ਦੇ ਨਾਲ, ਛੋਟੇ ਛੋਟੇ ਗੋਲਿਆਂ ਮੋਟਰਾਂ ਦੇ ਗੋਲਿਆਂ ਦੇ ਨਾਲ।
ਹਾਂ,
ਤੇ ਹੁਣ ਤਾਂ ਮਜੈਲਾਂ ਆ ਗਈਆਂ, 8-800 ਕਿਲੋਮੀਟਰ ਤੇ ਹਜ਼ਾਰ ਹਜ਼ਾਰ ਕਿਲੋਮੀਟਰ ਤੇ ਜਾਂਦੀਆਂ।
ਇਦਾਂ ਹੀ ਸ਼ਹਿਰ ਡਾ ਸਕਦੇ।
ਇਸ ਤਰ੍ਹਾਂ ਦੇ ਸ਼ਹਿਰ ਡਾਉਣੇ।
ਹਾਂ, ਫ੍ਰੀ ਵਾਲਾ ਮੌਕਾ ਕੋਈ ਨਹੀਂ ਛੱਡਦੇ। ਨਾਨੂ ਜੀ ਨੂੰ ਕਹਿੰਦੇ ਤੁਸੀਂ ਟਮਾਟਰ ਲੈ ਕੇ ਆਓ,
ਆਰਗੈਨਿਕ ਸਾਰੀਆਂ।
ਆਰਗੈਨਿਕ ਚੀਜ਼ਾਂ। ਇਧਰ ਚੈੱਕ ਕਰੋ, ਆ ਟਮਾਟਰ ਟਮਾਟਰ ਹੀ ਹੋਇਆ। ਨਾਨੂ ਹੀ ਬੜੇ, ਇਹ ਨਾਨੂ ਜੀ ਤੁਹਾਨੂੰ ਦੱਸਦੇ ਆਰਗੈਨਿਕ ਖੇਤੀ ਕਰਦੇ ਆ। ਵਧੀਆ ਨਾਨੂ ਜੀ, ਨਾਲੇ ਬੰਦੇ ਦਾ ਜੀ ਲੱਗਾ ਰਹਿੰਦਾ ਹਨਾ। ਲਓ ਜੀ ਮਟਾਟਰ ਟਮਾਟਰ ਕਿਉਂ ਆ ਹੋਰ ਕੀ ਟਮਾਟਰ ਹੀ ਆ ਸਾਰੇ ਤੁਹਾਡਾ ਭਲੇ ਬੜੇ ਲੱਗੇ।
ਹਾਂ, ਟਮਾਟਰ
ਲਓ ਜੀ ਕੱਦੂ, ਉਧਰ ਕੀ ਲੱਗੇ ਨਾਨੂ ਜੀ? ਲਓ ਵੀ ਤਰ੍ਹਾਂ ਬੈਂਗਣ, ਕਿੱਥੇ ਬੈਂਗਣ ਜੀ? ਸਤਿ ਸ੍ਰੀ ਅਕਾਲ ਨਾਨੂ ਜੀ। ਆ ਗੰਡੇ ਆਸਟ੍ਰੇਲੀਆ ਵਾਲੇ ਗੰਡੇ ਕਿਹੜੇ ਆ?
ਲਸਣ।
ਆ ਵੇ ਆ ਨਾ। ਲਓ ਵੀ ਸੱਜਣੋ, ਆ ਜਿਹੜਾ ਲਸਣ ਹੈਗਾ ਆਸਟ੍ਰੇਲੀਆ ਦਾ, ਆਸਟ੍ਰੇਲੀਆ ਤੋਂ ਬੀ ਲੈ ਕੇ ਆਂਦਾ। ਇਧਰ ਕੱਦੂ, ਸਾਰੀਆਂ ਚੀਜ਼ਾਂ ਲਾਈਆਂ, ਹਰ ਇੱਕ ਵੈਰਾਈਟੀ।
ਕੱਦੂ ਤਾਂ ਨਹੀਂ ਲੈਂਦੇ ਹਜੇ ਡੈਡ ਜੀ।
ਨਾਨੂ ਜੀ ਬਸ ਕਰੋ, ਇਹਨਾਂ ਨੇ ਤੇ ਨਾ ਕਹਿਣੀ ਨਹੀਂ।
ਤੋੜ ਲਓ ਮਿਰਚਾਂ, ਤੋੜ ਲਓ, ਤੋੜਨੀਆਂ ਤੇ
ਲਾਲ ਤੋੜ ਲਈਏ ਚਟਣੀ ਵਾਸਤੇ।
ਤੋੜ ਲਓ।
ਬਸ ਠੀਕ ਹੈ ਨਾ, ਮੈਂ ਪਹਿਲੇ ਦਿਨੋਂ ਹੀ ਨਾ ਕੀਤੀ ਕਿ ਗੱਲ ਤੋਂ।
ਤੇ ਤੂੰ ਹੀ ਖਾਣੀ ਆ ਚਟਣੀ ਲਾਲ।
ਮਿਰਚੇ ਚਟਣੀ ਖਾਏਂਗੇ ਚਟਣੀ।
ਬਾਏ। ਚਲੋ ਉਤਰੋ, ਕਿੱਥੇ ਪਹੁੰਚ ਗਏ ਵਾਪਸ?
ਭੂਆ ਕੇ ਘਰੇ, ਤੇਰੀ ਕੇ ਘਰੇ, ਤੇ ਹੁਣ ਆਪਾਂ ਛੇਤੀ ਚੱਲ ਵੜਨਾ, ਮੱਝ ਚੋਣੀ ਜਾ ਕੇ।
ਉਹ ਚੱਕ ਲਓ ਵੀ। ਤੁਹਾਨੂੰ ਇੱਕ ਹੋਰ ਗੱਲ ਦੱਸਣੀ ਮੰਮੀ, ਅੱਗੇ ਮੈਂ ਕਹਿੰਦਾ ਹੁੰਦਾ ਜਿਹੜੇ ਵਿਚਾਰੇ ਪਿੰਡਾਂ ਵਾਲੇ ਹੁੰਦੇ ਆ ਨਾ, ਪਿੰਡਾਂ ਵਾਲੇ, ਉਹਨਾਂ ਦੀਆਂ ਮੱਝਾਂ ਡਿਸਾਈਡ ਕਰਦੀਆਂ ਤੁਸੀਂ ਰਹਿਣਾ ਕਿ ਨਹੀਂ ਰਹਿਣਾ। ਕਈ ਮੱਝਾਂ ਹੁੰਦੀਆਂ ਉਹ ਵਿਚਾਰੀਆਂ ਹਰ ਕਿਸੇ ਤੋਂ ਮਿਲ ਪੈਂਦੀਆਂ, ਫਿਰ ਇਹਦਾ ਮਤਲਬ ਤੁਸੀਂ ਰਹਿ ਸਕਦੇ ਹੋ। ਕਈ ਮੱਝਾਂ ਹੁੰਦੀਆਂ ਕਿ ਸਿਰਫ ਇੱਕ ਜਾਣੇ ਤੋਂ ਹੀ ਮਿਲਦੀਆਂ, ਫਿਰ ਉਹ ਕਹਿੰਦੀਆਂ ਕਿ ਨਹੀਂ, ਤੁਸੀਂ ਰਿਸ਼ਤੇਦਾਰੀ 'ਚ ਰਹਿਣਾ ਹੀ ਨਹੀਂ।
ਆਇਆ ਨਾ, ਨਾ ਤਾਂ ਇਹਨਾਂ ਬਿਨਾਂ ਸਰਦਾ ਹੀ ਆ, ਕਿਉਂਕਿ ਦੁੱਧ ਮੁੱਲ ਲੈਣਾ ਉਹਦੀ
ਹਾਂ, ਦੁੱਧ ਤੋਂ ਦਹੀਂ, ਲੱਸੀ, ਘਿਓ, ਮੱਖਣੀ, ਮੱਖਣ, ਸਾਰਾ ਕੁਝ।
ਹਾਂ ਸਾਰਾ ਕੁਛ। ਤੇਰੇ ਵਰਗੇ ਨੂੰ ਦੁੱਧ ਚਾਹੀਦਾ, ਤੂੰ ਤਾਂ ਦੁੱਧ ਹੀ ਪੀਣਾ, ਚਾਹ ਨਹੀਂ ਪੀਂਦਾ।
ਚਲੋ ਬਸ, ਇਹਨਾਂ ਨੇ ਬੇਇੱਜ਼ਤੀ ਕਰਨ ਲੱਗ ਪੈਣਾ, ਇਸ ਤੋਂ ਪਹਿਲਾਂ ਆਪਾਂ ਘਰੇ ਚੱਲੀ। ਚਲੋ ਨਾ ਰਹਿਣ ਦੇ ਭੂਆ ਯਾਰ, ਉਹ ਭੂਆ ਰਹਿਣ ਦੇ।
ਭੂਆ ਨੂੰ ਤਾਂ ਇੰਨਾ ਹੀ ਹੁੰਦਾ ਵੀ ਭੂਆ ਕੋਲੇ ਕੋਈ ਆਵੇ ਜਦੋਂ ਆਉਂਦੇ।
ਗੁੱਸਾ ਚੜਦਾ ਆ।
ਹੋਰ ਨਹੀਂ।
ਜੇਬੀ ਚ ਪਾਲੋ ਪੋਲੇ ਕਿਤੇ ਨੇ। Okay, bye bye.
ਚੰਗਾ, ਬਾਏ Bye.
ਲਓ ਵੀ ਸੱਚ ਨੂੰ ਆਵੇ ਵਿਚਾਰੇ ਟਰੈਕਟਰਾਂ ਤੇ ਆਪਦਾ ਨਾ ਸਮਾਨ ਲੈ ਕੇ, ਸਾਰਾ ਪੇਟੀਆਂ ਮੰਜੇ ਮੁੰਜੇ ਲੈ ਕੇ ਜਾ ਰਹੇ।
ਕਿੱਡਾ ਔਖਾ।
ਵਿਚਾਰਿਆਂ ਲਈ ਕਿੰਨਾ ਔਖਾ, ਆਪਾਂ ਕਹਿ ਤੇ ਦਿੰਨੇ ਆ।
ਹਾਂ, ਗਰੀਬ ਆ ਵਿਚਾਰੇ, ਪਰਮਾਤਮਾ ਟਾਈਮ ਮਾੜਾ ਨਾ ਲਿਆਏ।
ਹਾਂ, ਕਿੰਨਾ ਔਖਾ ਉੱਤੇ ਘਰ ਛੱਡ ਆਪਦੇ, ਬੇਬੇ ਆਪਦੇ ਘਰ ਛੱਡ ਕੇ ਜਾਣਾ ਬੜੇ ਔਖੀ ਗੱਲ ਆ, ਨਿੱਕੀਆਂ ਮੋਟੀਆਂ ਗੱਲਾਂ ਨਹੀਂ ਹੁੰਦੀਆਂ।
ਬਹੁਤ ਔਖਾ। ਚਿੜੀਆਂ ਆਉਂਦੀਆਂ ਨੇ ਛੱਡਦੀਆਂ, ਚਿੜੀਆਂ ਆਉਂਦੀਆਂ ਨੇ ਛੱਡਦੀਆਂ।
ਹਾਂ ਬੇਬੇ, ਕਿਵੇਂ ਹੋ ਆਏ ਫਿਰ?
ਹਾਂ ਪੁੱਤ। ਹੋਰ ਪੁੱਤ, ਜਾਣਾ ਸੀ, ਹੋ ਆਏ।
ਕਿਵੇਂ ਰਿਹਾ? ਵਧੀਆ ਮਿਲੇ ਘੁੱਟ ਕੇ ਜੱਫੀਆਂ ਪਾ ਕੇ?
ਵਧੀਆ ਰਿਹਾ ਚੱਲ। ਹਾਂ ਪੁੱਤ, ਮਿਲ ਆਏ ਚੱਲ।
ਤੁਸੀਂ ਸਾਰੇ ਜਾਣੇ ਮੈਚਿੰਗ ਕਰੀ ਫਿਰਦੇ, ਮੈਂ ਵਿਚਾਰਾ।
ਤੂੰ ਵੀ ਕਰਨ ਲੱਗ ਪਏਗਾ, ਕੋਈ ਨੀ, ਗੁਰਦੁਆਰੇ ਕੋਲੇ ਆ ਕੇ ਕਰ ਲੇਗਾ ਕਿਸੇ ਵੇਲੇ।
ਤੁਸੀਂ ਮੈਨੂੰ ਕਹਿੰਦੇ ਹੋ, ਤੁਸੀਂ ਮੈਨੂੰ ਗਾਲਾਂ ਕੱਢਦੇ ਆ ਕਿ ਤੂੰ ਇਦਾਂ ਕਰਦਾ। ਮੈਂ ਹੁਣ ਮੈਚਿੰਗ ਵਿਚਾਰੀ ਆਪਦੀ ਗੱਡੀ ਨਾਲ ਕਰਨਾ, ਕਦੇ ਇਹਨੂੰ ਪਰਾਂਦੀ ਲੈ ਕੇ ਦੇਤੀ, ਕਦੇ ਇਹਦੇ ਵਿਚਾਰੀ ਦੇ ਲਾਏ ਪਵਾ ਦੇ, ਕਦੇ ਇਹ ਕਰਾ ਦੇ, ਇਹਨੂੰ ਹੀ ਮੇਕਅਪ ਕਰਾ ਕੇ ਦੇਣਾ।
ਹੁਣ ਵੀ ਮੈਂ ਕੀਤੀ ਹੈ।
ਚਾਅ ਤੇ ਪੂਰੇ ਕਰਨੇ ਹੁੰਦੇ ਬੰਦੇ ਨੇ।
ਫਿਰ ਤੇ ਤੂੰ ਹੁਣੇ ਵੀ ਨਹੀਂ ਗਏ।
ਜਦੋਂ ਮੇਰੇ ਘਰ ਵਾਲੇ ਆ ਕਿ ਮੈਂ ਉਹਨੂੰ ਰੰਗ ਬਰੰਗੇ ਸੂਟ ਲੈ ਕੇ ਦਿਆ ਕਰਨੇ ਆਪਦੀ ਪੱਗ ਦੇ ਨਾਲ।
ਨਹੀਂ ਹੋਣੇ ਤੇ ਤਾਂ
ਵਾਹਿਗੁਰੂ ਮਿਹਰ ਕਰੇ ਰੱਬਾ, ਜਲਦੀ ਜਲਦੀ ਵਿਆਹ ਹੋ ਜੇ ਬਸ।
ਮੈਂ ਆਖਿਆ ਵਾਹਿਗੁਰੂ ਸ਼ੁਕਰ ਮਾਲਕਾ, ਮੇਰੇ ਪੁੱਤ ਦਾ ਕਾਜ ਸਵਾਰ, ਸ਼ੁਕਰ ਮਾਲਕਾ।
ਹਾਂ, ਵੈਰੀ ਗੁੱਡ। ਸੋ ਮਿੱਤਰੋ, ਵਲੌਗ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜੋ ਕੁਝ ਹੁੰਦਾ ਸਭ ਕੁਝ ਕਰ ਦਿਓ। ਡੇਲੀ ਵਲੌਗ ਆਇਆ ਕਰਨਗੇ ਤੇ ਚੱਕ ਕੇ ਰੱਖੋ ਕੰਮ ਨੂੰ। Thank you so much, love you, bye ਕਰ ਦਿਓ ਸਾਰੇ ਜਾਣੇ।
Bye bye.
Bye bye.